भारतीय जनता पार्टी।
ਦੀ ਤਾਣ ਤੇ ਭੰਗੜਾ ਹੱਡਾ ਸੱਜਦਾ, ਹੁਣ ਨੱਚੇਗੀ ਬੀਜੇਪੀ ਦੀ ਪ੍ਰਧਾਨ ਤੇ ਭੰਗੜਾ।
ਅੱਜ ਦੀ ਇਸ ਵਾਰਡ ਨੰਬਰ 28 ਦੇ ਵਿੱਚ ਮੋਦੀ ਸਰਕਾਰ ਦੀ ਟੀਮ 'ਚ ਰਹਿ ਚੁੱਕੇ ਔਰ ਸਾਡੇ ਸਾਰਿਆਂ ਦੇ ਮਾਰਗਦਰਸ਼ਕ, ਚੁਣਾਵਾਂ ਦੇ ਵਿੱਚ ਚੁਣਾਵ ਪ੍ਰਭਾਰੀ ਦੇ ਤੌਰ ਦੇ ਉੱਤੇ, ਵੱਖ-ਵੱਖ ਜ਼ਿੰਮੇਵਾਰੀਆਂ ਦੇ ਤੌਰ ਦੇ ਉੱਤੇ ਲਗਾਤਾਰ ਇਹਨਾਂ ਦਾ ਮਾਰਗਦਰਸ਼ਨ, ਜਿਨ੍ਹਾਂ ਦਾ ਮਾਰਗਦਰਸ਼ਨ ਸਾਨੂੰ ਮਿਲਦਾ, ਮੀਨਾਕਸ਼ੀ ਲੇਖੀ ਜੀ, ਸਾਡੇ ਇਸ ਮੰਡਲ ਦੇ ਅਧਿਅਕਸ਼, ਭਾਰਤੀ ਜਨਤਾ ਪਾਰਟੀ ਮੰਡਲ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮੇਰੇ ਛੋਟੇ ਵੀਰ ਗੌਰਵ ਭੰਡਾਰੀ ਜੀ, ਮੇਰੇ ਸ਼ੇਖਰ ਲੂਥਰਾ ਜੀ, ਸਾਡੇ ਭਾਰਤੀ ਜਨਤਾ ਇਸ ਮੰਡਲ ਦੇ ਵਰਿਸ਼ਠ ਨੇਤਾ ਔਰ ਵੱਖ-ਵੱਖ ਜ਼ਿੰਮੇਵਾਰੀਆਂ ਦੇ ਸ਼ਿਵਨਾਥ ਕਾਲਾ ਜੀ, ਸਾਡੇ OBC ਮੋਰਚਾ ਅੰਮ੍ਰਿਤਸਰ ਦੇ ਅਧਿਅਕਸ਼ ਕਵਲਜੀਤ ਸਿੰਘ ਸੰਨੀ ਜੀ।
ਰਾਮ ਜੀ।
ਗੌਰਵ ਭੰਡਾਰੀ।
ਤੁਹਾਡੀ ਆਪਣੀ ਜਿੱਤ ਹੋਏਗੀ, ਸੋ ਭੁੱਲਣਾ ਨਹੀਂ।
ਦੇਖੋ, ਮੈਂ ਇਸ ਵਾਰਡ 'ਚ ਪਹਿਲਾਂ ਵੀ ਕੰਮ ਕੀਤਾ ਹੈ ਤੇ ਹਨੀ ਕਿੱਥੇ ਗਿਆ? ਹਨੀ ਦੇ ਇਲੈਕਸ਼ਨ 'ਚ ਵੀ ਕੀਤਾ ਹੈ ਮੈਂ ਕੰਮ ਤੇ ਇਹ ਸਾਰੇ ਆਪਣੇ ਪਰਿਵਾਰ ਦੇ ਬੰਦੇ ਨੇ। ਇੱਥੇ ਲੱਗਦਾ ਜਦੋਂ ਮੈਂ ਤੁਰਦੀ ਹਾਂ ਕਿ ਮੇਰੇ ਘਰ ਦੇ ਮੇਰੇ ਛੋਟੇ ਭਰਾ ਭੈਣਾਂ ਬੈਠੇ ਨੇ, ਆਂਟੀ ਅੰਕਲ ਬੈਠੇ ਨੇ। ਤੇ ਹੁਣ ਗੌਰਵ ਨੂੰ ਇਹ ਮਾਨ ਦਿੱਤਾ ਹੈ ਪਾਰਟੀ ਨੇ ਤੇ ਗੌਰਵ ਲਈ ਵੀ ਕੰਮ ਕਰਨਾ, ਮੇਰਾ ਛੋਟਾ ਭਰਾ ਲੱਗਦਾ ਹੈ ਤੇ ਇਹਦੇ ਨਾਲ ਪਹਿਲਾਂ ਹਨੀ ਦੇ ਇਲੈਕਸ਼ਨ 'ਚ ਕੰਮ ਕੀਤਾ, ਹੁਣ ਹਨੀ ਤੇ ਮੈਂ ਲੱਗੇ ਹੋਏ ਨੇ ਇਹਨੂੰ ਜਿਤਾਉਣ ਲਈ, ਆਪਾਂ ਇੱਥੇ ਕੰਮ ਕਰਨ ਲਈ ਤੇ ਇਹ ਵਾਰਡ ਜਿੱਤ ਕੇ ਜਾਣਾ ਹੈ। ਇਹ ਵਾਰਡ ਨਹੀਂ, ਬਾਕੀ ਥਾਂ ਵੀ ਲੋਕਲ ਬਾਡੀ 'ਚ ਇਸ ਵਾਰੀ ਬੀਜੇਪੀ ਦੀ ਸਰਕਾਰ ਬਣਨੀ ਹੈ।
ਕਹਿੰਦਾ ਲੋਕਾਂ ਦਾ ਰਿਸਪੌਂਸ ਮਿਲਦਾ ਕੋਈ ਡੋਰ ਟੂ ਡੋਰ ਵੀ ਚਾਲੂ ਕਰਨਾ?
ਬਹੁਤ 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 ਪੋਜ਼ਿਟਿਵ ਰਿਸਪਾਂਸ ਹੈ। ਭੈਣ ਜੀ ਨਮਸਤੇ। ਦੇਖੋ, ਰਿਸਪਾਂਸ ਸਾਰਿਆਂ ਦਾ ਬਹੁਤ ਸੋਹਣਾ ਹੈ ਸਾਰੇ।
ਵਾਰਡ ਨੰਬਰ 28 ਵਾਲੇ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹ ਸੁਨੇਹਾ, ਤੁਹਾਡੇ ਆਪਣੇ ਘਰ ਦਾ ਮੁੰਡਾ ਹੈ, ਉਹਨੂੰ ਜਿਤਾਓਗੇ। ਜਿਹੜੇ ਤੁਹਾਡੇ ਛੋਟੇ-ਮੋਟੇ ਕੰਮ ਨੇ, ਸੜਕਾਂ ਦੀ ਸਫਾਈ ਹੈ, ਜਿਹੜੇ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਚਾਹੀਦਾ ਹੈ, ਉਹਨਾਂ ਨੇ ਵਰਦੀ ਵੁਰਦੀ ਦਾ ਜਿਹੜੀ ਪ੍ਰੋਬਲਮ ਰਹਿੰਦੀ ਹੈ ਸਰਕਾਰ ਦੇ ਸਕੂਲਾਂ 'ਚ, ਉਹ ਸਾਰੇ ਕੰਮ ਤੁਹਾਡੇ ਵਿੱਚ ਰਹਿ ਕੇ ਕਰੇਗਾ। ਜਿਹੜੇ ਲੋਕਲ ਬਾਡੀ ਦੀ ਜਿਹੜੀ ਜ਼ਿੰਮੇਵਾਰੀ ਹੈ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਸਮਰਪਿਤ ਕਾਰਜਕਰਤਾ ਹੈ ਤੇ ਸੰਕਲਪ ਨੂੰ ਸਿੱਧੀ 'ਚ ਉਤਾਰਨ ਦਾ ਕੰਮ ਜਿਹੜਾ ਹੈ ਨਾ, ਉਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਾਣਦਾ ਹੈ। ਤੇ ਉਹ ਸਾਰੇ ਕੰਮ ਜਿਹੜੇ ਸੰਕਲਪ ਦੇ, ਸੰਕਲਪ ਪੱਤਰ ਸਿਰਫ ਪੱਤਰ ਨਹੀਂ ਹੈ, ਉਹ ਸਾਡਾ ਵਾਅਦਾ ਹੈ ਤੇ ਜਿਹੜੇ ਵਾਅਦੇ ਕਰੇਗਾ ਉਹ ਵਾਅਦੇ ਪੂਰੇ ਕਰੇਗਾ।
ਬਾਕੀਆਂ ਸਰਕਾਰਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਤੁਹਾਨੂੰ ਪਤਾ ਹੈ ਭਰਾ ਜੀ, ਹੁਣ ਮੇਰੇ ਤੇ ਮੇਰੇ ਮੂੰਹ ਤੋਂ ਉਹ ਪੀਸੀ ਚ ਕਵਾਂਗੀ ਜਿਹੜੇ ਕੰਮ ਨੇ ਇਹਨਾਂ ਨੇ, ਜਿਹੜੇ ਇਹਨਾਂ ਡਰੱਗ ਐਡਿਕਸ਼ਨ ਵਧਿਆ ਹੋਇਆ, ਡੀ ਐਡਿਕਸ਼ਨ ਦੇ ਕੈਂਪ ਨਹੀਂ ਨੇ, ਬੱਚੇ ਗਲਤ ਰਸਤੇ ਚੱਲ ਰਹੇ ਨੇ, ਸਕੂਲ ਡ੍ਰੌਪ ਆਊਟ ਜਿਹੜੇ ਨੇ ਉਹਨਾਂ ਦਾ ਕੁਝ ਨਹੀਂ ਹੋ ਰਿਹਾ, ਕੰਮ ਕੁੰਮ ਦੀ ਕੋਈ ਜ਼ਰੀਆ ਨਹੀਂ ਹੈ ਤੇ ਉਹ ਕੰਮ ਸਿੱਧੇ ਕਰਨ ਜੋਗੇ ਨੇ। ਪੰਜਾਬ ਤੇ ਮੈਂ ਇਹੀ ਕਹਿ ਰਹੀ ਸੀ, ਅੰਦਰ ਵੀ ਇਹੀ ਕਿਹਾ, ਹੁਣੇ ਤੁਹਾਡੇ ਅੱਗੇ ਵੀ ਇਹੀ ਕਹਿ ਰਹੀ ਹਾਂ। ਮੈਂ ਕਿਹਾ ਪੰਜਾਬ ਦੇਖੋ, ਜਿਹੜੇ ਪੰਜਾਬੀ ਤੇ ਪੰਜਾਬੀਅਤ ਹੈ ਨਾ, ਉਹ ਇੱਕ ਬੰਦਾ 50 ਦਾ ਕੰਮ ਕਰਨ ਜੋਗਾ ਬੰਦਾ ਹੁੰਦਾ ਹੈ। ਜਿਹੜਾ ਟੈਂਪਰਾਮੈਂਟ ਹੈ ਪੰਜਾਬੀਆਂ ਦਾ, ਉਹ ਖਾਲੀ ਆਪਣਾ ਨਹੀਂ ਕਰਦਾ, ਹੋਰ ਮੁਹੱਲੇ ਦਾ, ਰਿਸ਼ਤੇਦਾਰਾਂ ਦਾ, ਬਾਕੀਆਂ ਦਾ ਕੰਮ ਕਰਕੇ ਚੱਲਦਾ ਹੈ। ਪਰ ਇਹਨਾਂ ਨੇ ਇੰਨਾ ਮਜਬੂਰ ਕਰਤਾ ਹੈ ਪੰਜਾਬੀਆਂ ਨੂੰ ਤੇ ਉਹ ਚਾਹੇ ਚਾਹੇ ਵੀ ਮੈਂ ਕਰਨਾ ਤੇ ਉਹ ਕਰ ਨਹੀਂ ਸਕਦਾ।
ਇਹ ਭਾਜਪਾ ਆਪਣਾ ਮੇਅਰ ਬਣਾਏਗੀ?
ਬਿਲਕੁਲ ਬਣਾਏਗੀ, ਇਸ ਵਾਰੀ ਭਾਜਪਾ ਦਾ ਮੇਅਰ ਬਣਨਾ ਹੈ।
ਇੱਕ ਸੀਐਮ ਭਗਵੰਤ ਮਾਨ ਨੇ ਹਜ਼ਾਰ ਹਜ਼ਾਰ ਰੁਪਇਆ ਵੀ ਬੀਬੀਆਂ ਨੂੰ ਕਿੱਦਾਂ ਦੇ ਦਿੰਦੇ?
ਨਹੀਂ, ਭਗਵੰਤ ਮਾਨ ਨੇ 1000 ਰੁਪਇਆ ਦੇ ਦਿੱਤਾ ਬੀਬੀਆਂ ਨੂੰ, ਮੈਂ ਬੀਬੀਆਂ ਦੇ ਵਿੱਚੋਂ ਆਈ ਹਾਂ, 1 ਰੁਪਇਆ ਨਹੀਂ ਮਿਲਿਆ ਜੀ। ਇਹ ਝੂਠ ਬੋਲਦੇ ਨੇ, ਇਹ ਸਰਕਾਰ ਹੀ ਝੂਠਿਆਂ ਦੀ ਹੈ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਰਿਆਂ ਦੇ ਟਰੈਕ ਰਿਕਾਰਡ ਵੇਖੋ। ਜਦੋਂ ਕੇਂਦਰ ਦੀ ਸਰਕਾਰ ਸਾਡੇ ਹੱਥ 'ਚ ਹੈ ਤੇ ਤੁਸੀਂ ਸੜਕਾਂ ਵੇਖੋ, ਪੰਜਾਬ ਦੀ ਸੜਕਾਂ ਵਧੀਆ ਹੋਈਆਂ ਨਹੀਂ ਹੋਈਆਂ। ਪਿੰਡਾਂ ਦੀ ਸੜਕਾਂ ਵੀ ਆਪਾਂ ਬਣਾ ਕੇ ਦਿੱਤੀਆਂ ਨੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ 'ਚ। ਏਅਰਪੋਰਟ ਤੁਹਾਡੇ ਠੀਕ ਕਰਕੇ ਦਿੱਤੇ ਨੇ। ਬਾਰਡਰ ਦੇ ਜਿਹੜੇ ਗਾਂਵ ਸੀ, ਉਹਨਾਂ ਦੀ ਜਿਹੜੀ ਸਮੱਸਿਆਵਾਂ ਸੀ, ਉਹਨਾਂ ਨੂੰ ਸੋਲਵ ਕਰਕੇ ਦਿੱਤਾ ਹੈ। ਜਿਹੜੀ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਹੈ, ਉਹ ਖੋਲ੍ਹ ਕੇ ਦਿੱਤਾ ਹੈ। ਪੂਰਵ ਸੈਨਿਕਾਂ ਲਈ OROP ਕਰਕੇ ਦਿੱਤਾ ਹੈ। ਮੰਦਰਾਂ ਲਈ ਜਿਹੜੇ ਕੰਮ ਹੋਣੇ ਚਾਹੀਦੇ ਸੀ, ਉਹ ਕਰਕੇ ਦਿੱਤੇ ਨੇ। ਗੁਰਦੁਆਰਿਆਂ ਜਿਹੜੇ, ਉਹ ਤੇ ਮੇਰਾ ਵਿਭਾਗ ਸੀ, ਕਲਚਰ ਮਿਨਿਸਟਰੀ ਦੇ ਥੱਲੇ ਜਿਹੜੇ 8 ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਉਹਨਾਂ ਦਾ ਪੂਰਾ ਕੋਰੀਡੋਰ ਤਿਆਰ ਕਰਕੇ ਕੰਮ ਕਰਕੇ ਦਿੱਤੇ ਨੇ। ਅਨੰਦਪੁਰ ਸਾਹਿਬ, ਚਮਕੌਰ ਜੀ, ਇਹ ਸਾਰੇ ਕੰਮ ਅਸੀਂ ਕਰਕੇ ਦਿੱਤੇ ਨੇ। ਤੇ ਤੁਸੀਂ ਰਿਕਾਰਡ ਤੇ ਵੇਖੋ ਨਾ, ਜਦੋਂ ਕੰਮ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਜਿਤਾਉਂਦੇ ਹੋ ਤੇ ਫਿਰ ਤੁਹਾਡੀ ਮੁਸ਼ਕਿਲਾਂ ਹਾਰਨ ਦਾ ਕੰਮ ਤੇ ਇਲਾਕੇ 'ਚ ਕੰਮ ਕਰਨ ਦਾ ਕੰਮ ਉਹਦਾ ਬਣ ਜਾਂਦਾ ਹੈ। ਜਦੋਂ ਗਲਤ ਬੰਦੇ ਆਉਂਦੇ ਨੇ, ਉਹ ਜੇਬਾਂ ਭਰਦੇ ਨੇ, ਕੰਮ ਕੁਝ ਨਹੀਂ ਕਰਦੇ ਤੇ ਝੂਠੇ ਵਾਅਦੇ ਨਹੀਂ ਕਰਦੇ। ਆਪਾਂ ਜਿਹੜਾ ਕਹਿੰਦੇ ਨੇ, ਉਹ ਕਰਕੇ ਦਿੰਦੇ ਨੇ।
ਮੈਂ ਗੌਰਵ ਭੰਡਾਰੀ ਹਾਂ ਜੀ, ਵਾਰਡ ਨੰਬਰ 28 ਤੋਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹਾਂ ਔਰ ਅੱਜ ਪੂਰਵ ਕੇਂਦਰੀ ਮੰਤਰੀ ਬੜੀ ਭੈਣ ਮੀਨਾਕਸ਼ੀ ਲੇਖੀ ਜੀ ਮੈਨੂੰ ਅੱਜ ਆਸ਼ੀਰਵਾਦ ਦੇਣ ਆਏ ਨੇ। ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਧੰਨਵਾਦ ਕਰਦਾ ਵਾਂ ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਕਾਰਜਕਰਤਾ ਨੂੰ ਅੱਜ ਇਹ ਮੌਕਾ ਦਿੱਤਾ ਔਰ ਆਪਣਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਮੈਨੂੰ ਖਿਲਾਰਿਆ।
ਆਪਣੇ ਵਾਰਡ ਵਾਸੀਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਜੀ?
ਵਾਰਡ ਵਾਸੀਆਂ ਨੂੰ ਇਹ ਸੰਦੇਸ਼ਾ ਦੇਣਾ ਚਾਹਾਂਗਾ, ਵਾਰਡ ਵਾਸੀਆਂ ਨੂੰ ਪਤਾ ਹੀ ਹੈ ਪਿਛਲੇ 7 ਸਾਲ ਤੋਂ ਕੀ ਹਾਲਾਤ ਹੈ। ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਹੈ, ਕੂੜੇ ਦੇ ਢੇਰ ਹੈ, ਨਸ਼ਾ ਵਿਕ ਰਿਹਾ, ਕਾਰੋਬਾਰ ਚੱਲ ਰਹੇ ਨੇ ਉਹਨਾਂ ਦੇ ਔਰ ਇੱਥੇ ਕਿਸੇ ਨੂੰ ਨਕੇਲ ਨਹੀਂ ਪਾਈ ਜਾਂਦੀ। ਖੁੱਲ੍ਹੇ ਆਮ ਸਾਰਾ ਇਲੀਗਲ ਸਾਰੇ ਕੰਮ ਹੋ ਰਹੇ ਨੇ। ਉਸ 'ਤੇ ਮੈਂ ਧਿਆਨ ਕਰਾਂਗਾ। ਅਗਰ ਵਾਰਡ ਵਾਸੀਆਂ ਨੂੰ ਮੈਂ ਅਪੀਲ ਕਰਦਾ, ਮੈਨੂੰ ਅਗਰ ਜਿਤਾ ਕੇ ਭੇਜਦੇ ਨੇ ਤਾਂ ਇਹ ਸਾਰਾ ਕੁਝ ਬੰਦ ਕਰਾਵਾਂਗੇ ਆਪਾਂ। ਜੋ ਸਾਰਿਆਂ ਨੂੰ ਪਤਾ ਹੀ ਹੈਗਾ, ਕੋਈ ਨਹੀਂ ਬੋਲਦਾ, ਦੱਬੀ ਆਵਾਜ਼ 'ਚ ਰਹਿੰਦੇ ਨੇ, ਲੇਕਿਨ ਜੋ ਹਾਲਾਤ ਹੈ ਸਾਡੀ ਵਾਰਡ ਦੇ ਉਹ ਜਗ ਜ਼ਾਹਿਰ ਹੈਗੇ ਜੀ।
ਇਲਾਕਾ ਵਾਸੀ ਕਿੰਨਾ ਕੁ ਸਮਰਥਨ ਮਿਲ ਰਿਹਾ ਜੀ ਤੁਸੀਂ?
ਇਹ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਪਿਆਰ ਮਿਲ ਰਿਹਾ ਜੀ। ਮੈਨੂੰ ਰਾਤ ਇੱਥੇ 12-12, 1-1 ਵਜੇ ਤੱਕ ਮੈਨੂੰ ਅਲੱਗ-ਅਲੱਗ ਕੋਈ ਆ ਰਿਹਾ, ਕੋਈ ਕਾਰੋਬਾਰੀ ਰਾਤੀ ਵੀ ਆ ਰਿਹਾ, ਸਵੇਰੇ ਵੀ ਆ ਰਹੇ ਨੇ। ਬਹੁਤ ਉਤਸ਼ਾਹ, ਬਹੁਤ ਪਿਆਰ ਮਿਲ ਰਿਹਾ ਜੀ। ਉਹ ਪਰਮਾਤਮਾ ਮਿਹਰ ਕਰੇ, ਅਸੀਂ ਸੀਟ ਕੱਢ ਕੇ ਆਵਾਂਗੇ।
ਠੀਕ ਹੈ ਜੀ।